ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਦੇ ਫਾਰਮ ਤੇ ਆਏ ਆ ਦੋਸਤੋ, ਤੇ ਡੇਲੀ ਰੂਟੀਨ ਦੇ ਵਿੱਚ ਵੀਰ ਕੰਮ ਕਰਦਾ ਹੈ, ਪਸ਼ੂ ਵਪਾਰ ਦਾ ਕਿੱਤਾ, ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਦੋਸਤੋ ਡੇਲੀ ਰੂਟੀਨ ਦੇ ਵਿੱਚ। ਸੋ ਜਦੋਂ ਵੀ ਨਵੇਂ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ, ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਨਗ ਜਿਹੜੇ ਦੋਸਤੋ ਵੈਸੇ ਆਪਾਂ 3 ਤੋਂ 4 ਦਿਖਾਉਣੇ ਆ ਤੁਹਾਨੂੰ। ਵੈਸੇ ਤਿੰਨ ਨਗ ਜਿਹੜੇ ਆ ਆਪਾਂ ਤੁਹਾਨੂੰ ਜਿਹੜੇ ਹੁਣ ਦਿਖਾਵਾਂਗੇ, ਠੀਕ ਹੈ ਜੀ, ਇਸ ਵੀਡੀਓ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਬੂਰੀਆਂ ਮੱਝਾਂ ਦਿਖਾਵਾਂਗੇ, ਠੀਕ ਹੈ ਜੀ। ਦੋ ਬੂਰੀਆਂ ਮੱਝਾਂ ਨੇ ਤੇ ਇੱਕ ਵਹਿੜ ਆ, ਠੀਕ ਹੈ ਜੀ। ਸੋ ਪਸ਼ੂ ਸਾਰੇ ਸੂਏ ਸਵਾਏ ਆ, ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਚੁਵਾਈ ਦਿਖਾਵਾਂਗੇ। ਇੱਕ ਬਹੁਤ ਚੰਗੀ ਦੋਸਤੋ ਬੂਰੀ ਮੱਝ ਇੱਧਰ ਤੁਸੀਂ ਤੀਜੇ ਨੰਬਰ ਤੇ ਦੇਖੋਗੇ, ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ ਪੂਰਾ ਵੇਰਵਾ, ਪੂਰੀ ਡਿਟੇਲ ਇਹਦੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ, ਗੋਲਡਨ ਬੂਰੀ ਆ, ਕੱਦ ਬੁੱਤ ਵਾਲੀ ਆ, ਕੱਦ ਕਾਠ ਸੋਹਣਾ ਮੈਂਹ ਦਾ। ਬਾਕੀ ਪੂਰੀ ਡਿਟੇਲ ਹਰਵੇਲ ਦੇ ਪਾਸੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਕਿੰਨਾ ਦੁੱਧ ਆ, ਕਿੰਨਵਾਂ ਸੂਆ, ਕਿੰਨੇ ਕੁ ਟਾਈਮ ਦੀ ਸੂਈ ਆ, ਇਹ ਪੂਰੀ ਜਿਹੜੀ ਦੋਸਤੋ ਡਿਟੇਲ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ, ਠੀਕ ਆ ਜੀ। ਸੋ ਚਾਹਵਾਨ ਵੀਰ ਮੇਰੇ ਜਰੂਰ ਤੁਸੀਂ ਖਰੀਦਦਾਰੀ ਕਰ ਲਿਓ। ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰਦੇ ਆਂ, ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਸਤਿ ਸ੍ਰੀ ਅਕਾਲ। ਵਧੀਆ ਵੀਰ ਜੀ। ਹਰਵੇਲ ਠੀਕ ਠਾਕ ਵੀਰੇ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਠੀਕ ਠਾਕ।
ਹਾਂਜੀ
ਹਰਵੇਲ ਭਰਾ, ਪਸ਼ੂ ਅੱਜ ਆਪਣੇ ਕੋਲ ਟੋਟਲ ਜਿੱਦਾਂ ਜ਼ਿਕਰ ਕਰ ਦਿੱਤਾ, ਆਪਣੇ ਕੋਲ ਤਿੰਨ ਤਾਂ ਇੱਧਰ ਪਸ਼ੂ ਖੜੇ ਆ, ਜਿਨ੍ਹਾਂ ਦੇ ਵਿੱਚੋਂ ਬੂਰੀਆਂ ਮੱਝਾਂ ਦੋ ਆਪਣੇ ਕੋਲ।
ਬਿਲਕੁਲ ਜੀ, ਕਾਫੀ ਟਾਈਮ ਤੋਂ ਨਾ ਕਾਲਾਂ ਆ ਰਹੀਆਂ ਸੀ ਵੀ ਜੀ ਬੂਰੀ ਚਾਹੀਦੀ ਹੈ, ਜਿਹੜੇ ਬੂਰੀ ਦੇ ਸ਼ੌਕੀਨ ਆ ਕਾਫੀ ਤਕਰੀਬਨ ਹੁੰਦਾ ਵੀ ਕਾਲੀਆਂ ਬੂਰੀਆਂ ਹਨਾ ਜ਼ਰੂਰ ਚਾਹੀਦੀਆਂ, ਕਹਿੰਦੇ ਨੇ ਨਾ ਚੁੰਗਦੇ ਬੂਰੀਆਂ ਤੇ ਖੇਡਦੇ ਕਬੱਡੀਆਂ।
ਹਾਂਜੀ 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 ਆ ਚੁੰਗਦੇ ਆ ਬੂਰੀਆਂ ਤੇ ਖੇਡਦੇ ਕਬੱਡੀਆਂ ਹੈ।
ਬਿਲਕੁਲ ਜੀ।
ਠੀਕ ਆ।
ਤਾਂ ਅੱਜ ਬੂਰੀਆਂ ਵੀ ਲੈ ਜਾਂਦੀਆਂ।
ਹਾਂ
ਤਾਂ ਬਾਕੀ ਹਰ ਇੱਕ ਦੀ ਡਿਮਾਂਡ ਜਿਹੜੀ ਤਕਰੀਬਨ ਸਮੇਂ ਮੁਤਾਬਕ ਪੂਰੀ ਹੁੰਦੀ ਹੈ। ਕਾਫੀ ਵੀਰਾਂ ਦੀਆਂ ਕਾਲਸ ਆਉਂਦੀਆਂ ਨੇ ਕਿ ਵੀਰ ਜੀ ਇਦਾਂ ਦਾ ਪਸ਼ੂ ਚਾਹੀਦਾ, ਇਦਾਂ ਦਾ।
ਹਾਂ
ਤਾਂ ਕਈ ਵਾਰ ਵੀਰੇ ਉਹਨਾਂ ਤੋਂ ਆਪਾਂ ਮਾਫੀ ਮੰਗਦੇ ਹਾਂ, ਸੌਰੀ, ਨਹੀਂ ਟਾਈਮ ਤੇ ਆਪਾਂ ਉਹਨਾਂ ਨੂੰ ਪ੍ਰੋਵਾਈਡ ਕਰ ਪਾਉਂਦੇ, ਅੱਗਾ ਪਿੱਛਾ ਜ਼ਰੂਰ ਹੋ ਜਾਂਦਾ, ਪਰ ਕੋਸ਼ਿਸ਼ ਆਪਣੀ ਹਰ ਪੱਖੋਂ ਰਹਿੰਦੀ ਆ ਕਿ ਪਸ਼ੂ ਨੂੰ ਜਿਹੜਾ ਚੰਗੇ ਤੋਂ ਚੰਗਾ ਜਿਹੜਾ ਕੱਢ ਕੇ ਲਿਆ ਕੇ ਜਿਹੜਾ ਮਤਲਬ ਆਪਾਂ ਪੇਸ਼ ਕਰੀਏ।
ਹਾਂ ਬਿਲਕੁਲ ਬਿਲਕੁਲ
ਤਾਂ ਇਹਦੇ ਵਿੱਚ ਸਮਾਂ ਜ਼ਰੂਰ ਲੱਗ ਜਾਂਦਾ, ਮਿਲ ਜਾਂਦਾ।
ਸਹੀ ਹੈ ਜੀ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਅੱਜ ਉਸੇ ਸਮੇਂ ਦੀ ਉਡੀਕ ਤੁਹਾਡੀ ਖਤਮ ਕਰਦੇ ਹੋਏ ਵੀਰ ਨੇ ਦੋ ਬੂਰੀਆਂ ਮੱਝਾਂ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰਤੀਆਂ ਨੇ, ਠੀਕ ਹੈ ਜੀ। ਤੇ ਇੱਕ ਮਾਲੀ ਜਿਹੜਾ ਇਹ ਵੀ ਵਿਕਾਊ ਆ, ਨਾਲ ਦੀ ਨਾਲ ਤੁਸੀਂ ਇਹਦੇ ਬਾਰੇ ਵੀ ਕੋਈ ਡਿਸਕਸ਼ਨ ਕਰ ਸਕਦੇ ਜੇ। ਇਹ ਮਾਲੀ ਵੀ ਵਿਕਾਊ ਆ ਨੀਲੀ ਰਾਵੀ ਦਾ, ਠੀਕ ਹੈ ਜੀ। ਤੇ ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਜਿਹੜੇ ਪਸ਼ੂ ਸੂਏ ਸਵਾਏ ਆ, ਦੁਧਾਰੂ ਪਸ਼ੂ ਆ, ਇਹ ਦਿਖਾ ਦਿੰਨੇ ਆ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਦੋ ਬੂਰੀਆਂ ਮੱਝਾਂ ਰਹਿਣ ਵਾਲੀਆਂ ਨੇ, ਇੱਕ ਵੈੜ ਤੁਹਾਨੂੰ ਦਿਖਾ ਦਾਂਗੇ। ਹਰਵੇਲ, ਸਟਾਰਟਿੰਗ ਵੀਰੇ ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਜੇ?
ਬਿਲਕੁਲ ਜੀ ਸੰਧੂ ਸਾਹਿਬ।
ਠੀਕ ਆ ਵੀਰ ਜੀ, ਇਹਦੀ ਕੀ ਡਿਟੇਲ ਆ ਵੈੜ ਦੀ?
ਸੰਧੂ ਸਾਹਿਬ, ਇਹਨੂੰ ਸੂਈ ਨੂੰ ਕੋਈ ਅੱਜ 15 ਤੋਂ 20 ਦਿਨ ਹੋ ਗਏ ਆ।
ਅੱਛਾ ਜੀ।
ਦੂਜੇ ਸੂਏ ਵੈੜ ਸੂਈ ਆ।
ਠੀਕ ਹੈ ਜੀ।
ਤਾਂ ਚਲੋ ਓਵਰਆਲ ਘਰ ਦੇ ਗੁਜ਼ਾਰੇ ਲਈ ਵਧੀਆ, ਇਹਦਾ ਰੇਟ ਬਹੁਤ ਜਾਇਜ਼ ਆ।
ਠੀਕ ਹੈ ਜੀ। ਮਗਰ ਬੱਚਾ?
ਮਗਰ ਬੱਚਾ ਜੀ।
ਅੱਛਾ, ਅੱਜ ਦਿਨ ਕਿੰਨੇ ਦੱਸੇ ਜੀ?
ਕੋਈ 15 ਤੋਂ 20 ਦਿਨ ਹੋ ਗਏ ਹੋਣਗੇ।
ਸੂਆ ਦੂਜੇ ਨੂੰ ਕਹੂਗੀ ਇਹ?
ਹਾਂ, ਦੂਜਾ ਸੂਆ ਜੀ।
ਅੱਛਾ ਜੀ, 15-20 ਦਿਨਾਂ ਦੀ ਦੋਸਤੋ ਸੂਈ ਆ, ਦੂਜਾ ਸੂਆ, ਬੱਚਾ ਮਗਰ ਆ। ਤੇ ਦੁੱਧ ਹਰਵੇਲ ਕਿੰਨਾ ਕੁ
ਦੁੱਧ ਸੰਧੂ ਸਾਹਿਬ 5 5.5 ਕਿਲੋ।
5 5.5 ਕਿਲੋ।
ਬਿਲਕੁਲ ਜੀ, ਜਿੰਨਾ ਹੈਗਾ ਉਹੀ ਦੱਸਾਂਗੇ ਆਪਾਂ।
ਲਓ ਦੋਸਤੋ।
ਬਾਕੀ ਚੋਣ ਚਾਣ ਬਹੁਤ ਵਧੀਆ, ਚੁਆਈ ਇਹਦੀ ਨਾਲ ਦੀ ਨਾਲ ਆਪਾਂ ਦਿਖਾ ਦਾਂਗੇ।
ਸੋ ਬਿਲਕੁਲ 5 5.5 ਕਿਲੋ ਦੁੱਧ ਆ ਦੋਸਤੋ, ਜਿਹੜੇ ਵੀਰ ਨੇ ਬਿਲਕੁਲ ਥੋੜੇ ਨਾਰਮਲ ਜਾਇਜ਼ ਜਿਹੇ ਪੈਸੇ ਖਰਚ ਕਰਨੇ ਆ, ਚਲੋ ਸੰਨ ਵਿਚਾਲੇ ਕਿਸੇ ਦਾ ਪਸ਼ੂ ਸੂਣ ਵਾਲਾ ਪਿਆ।
ਬਿਲਕੁਲ। ਬਾਕੀ ਸੰਧੂ ਸਾਹਿਬ ਦੁੱਧ ਤੇ ਆਪਾਂ ਕਹਿ ਨਹੀਂ ਸਕਦੇ, ਜਿਵੇਂ ਜ਼ਿਆਦਾਤਰ ਪਸ਼ੂ ਹਰੇ ਨਾ ਆਉਂਦੇ ਆ ਕਈ, ਜਿਵੇਂ ਆਪਣੇ ਹਰਿਆ ਘੱਟ ਆ ਹਨਾ, ਤਾਂ ਹਰੇ ਦੇ ਵਿੱਚ ਕੈਲਸ਼ੀਅਮ ਬਹੁਤ ਹੁੰਦੀ ਆ।
ਹਾਂ, ਹਾਂਜੀ ਹਾਂਜੀ, ਹਾਂ,
ਤਾਂ ਤਕਰੀਬਨ ਜੇ ਇਹਨੂੰ ਹਰੇ ਤੇ ਥੋੜਾ ਜਿਹਾ ਜ਼ਿਆਦਾ ਪਸੰਦ ਸਾਈਲੇਜ ਵਗੈਰਾ ਤੂੜੀ ਸਾਈਲੇਜ ਹੀ ਆ ਤੇ ਪੈ ਜਾਂਦਾ
ਤੁਹਾਡੇ ਕੋਲ ਤਾਂ ਸਾਈਲੇਜ ਵਗੈਰਾ ਤੇ ਤੂੜੀ ਸਾਈਲੇਜ ਹੀ ਹੈ ਨਾ। ਲਓ ਜੀ, ਠੀਕ ਆ ਜੀ, ਥੋੜਾ ਜਿਹਾ ਹਰੇ ਦਾ ਬਹੁਤ ਫਰਕ ਪੈ ਜਾਂਦਾ ਦੋਸਤੋ, ਜਿਹੜੇ ਵੀਰਾਂ ਕੋਲੇ ਆਉਣ ਵਾਲੇ ਸਮੇਂ ਦੇ ਵਿੱਚ ਬਰਸੀਨ ਹੋਣੇ ਆ ਜਾਂ ਜਿਨ੍ਹਾਂ ਕੋਲ ਹੁਣ ਚਰੀਆਂ ਮੱਕੀਆਂ ਨੇ, ਤੇ ਉਹ ਤੁਸੀਂ ਲੈ ਜਾਓਗੇ ਤੇ ਦੁੱਧੋਂ ਤੁਰ ਪਊਗੀ, ਵਧੂਗੀ ਦੁੱਧੋਂ।
ਬਰਸੀਨ ਦੇ ਵਿੱਚ। ਬਿਲਕੁਲ
ਵੈਸੇ ਤੁਸੀਂ ਵੇਖ ਸਕਦੇ ਜੇ ਜ਼ਿਆਦਾਤਰ ਵੀਰ ਹਰਵੇਲ ਦਾ ਜਿਹੜਾ ਮੈਟਰ ਕਰਦਾ ਉਹ ਡਰਾਈ ਫੂਡਰ ਹੀ ਆ, ਠੀਕ ਆ ਜੀ, ਮਤਲਬ ਕਿ ਤੂੜੀ ਆ ਜਾਂ ਸਾਈਲੇਜ ਆ, ਠੀਕ ਆ ਜੀ, ਕਿਉਂਕਿ ਚਾਰ ਵੀਰ ਪਾਉਂਦਾ ਕਾਫੀ ਲੰਬੇ ਸਮੇਂ ਤੋਂ ਸਾਈਲੇਜ ਦੇ ਨਾਲ ਜਿਹੜਾ ਤੂੜੀ ਤੰਦ ਦਾ ਕੰਮ ਚੱਲਦਾ, ਨਾਲ ਚੋਕਰ ਫੀਡ ਫੂਡ ਵਗੈਰਾ।
ਨਵੀਂ ਆ ਬਿਲਕੁਲ। ਬਾਕੀ ਗਾਵਾਂ ਤਕਰੀਬਨ ਜਿਹੜਾ ਇਸ ਚੀਜ਼ ਨੂੰ ਪਸੰਦ ਕਰਦੀਆਂ ਉਹ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ। ਲਓ ਵੀ ਦੋਸਤੋ, 5 5.5 ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਮੌਜੂਦ ਆ ਤੇ ਮਗਰ ਬੱਚਾ ਮੇਲ ਕਾਫ ਆ, ਠੀਕ ਆ ਜੀ, ਸੂਆ ਦੂਜਾ ਤੇ ਦਿਨ ਤੁਹਾਨੂੰ ਦੱਸ ਹੀ ਦਿੱਤੇ ਆ, 25 20 ਦਿਨ ਘੱਟੋ ਘੱਟ ਕੋਈ ਵੀਰ ਮੰਨ ਲਏ, ਠੀਕ ਆ। ਤੇ ਚੋਣ ਜਾਣ ਹਰਵੇਲ ਚਾਰੇ ਥਣ ਵਰਦੇ ਬਰਾਬਰ ਹੀ ਆ ਧਾਰਾਂ।
ਚੋਣ ਬਹੁਤ ਵਧੀਆ, ਚੁਆਈ ਆਪਾਂ ਨਾਲ ਦੀ ਨਾਲ ਦਿਖਾ ਦਾਂਗੇ ਜੀ।
ਠੀਕ ਹੈ ਜੀ। ਸੋ ਚੋਣ ਜਾਣ ਜਿਹੜੀ ਦੋਸਤੋ ਧਾਰਾਂ ਧੂਰਾਂ ਦੀ ਬਰਾਬਰ ਹੀ ਆ, ਵੈਸੇ ਕੋਈ ਨਾਲ ਦੀ ਨਾਲ ਤੁਸੀਂ ਚਵਾਈ ਵੀ ਦੇਖ ਰਹੇ ਜੇ, ਠੀਕ ਆ, ਨਾਲ ਦੀ ਨਾਲ ਹੀ ਆਪਾਂ ਚਵਾਈ ਤੁਹਾਨੂੰ ਦਿਖਾ ਦਿੰਨੇ ਆ।
ਠੀਕ ਹੈ ਜੀ,
ਤੇ ਰੇਟ ਪੜਤਾ ਜੋ ਵੀ ਆ ਬਿਲਕੁਲ ਜੈਨੂਅਨ ਤੇ ਜਾਇਜ਼, ਛੋਟਾ ਰੇਟ ਭਾਅ ਪੜਤਾ ਰਹੂਗਾ। ਕੋਈ ਭਰਾ ਮੇਰਾ, ਕਈਆਂ ਵੀਰਾਂ ਦਾ ਮੈਂ ਫੇਰ ਗੱਲ ਕਰਦਾ ਵੀ ਕਈਆਂ ਵੀਰਾਂ ਦੇ ਸੰਨ ਵਿਚਾਲੇ ਦੋਸਤੋ ਸਮਾਂ ਪਿਆ ਹੁੰਦਾ ਸੂਣ ਸਵਾਉਣ ਦੇ ਵਿੱਚ ਪਸ਼ੂ, ਤੇ ਉਹਨਾਂ ਵੀਰਾਂ ਦੀ ਬਿਲਕੁਲ ਜਿਹੜੀ ਚਾਹ ਪਾਣੀ ਦੀ।
ਬਿਲਕੁਲ ਜੀ। ਜਿੰਨਾ ਵਾਸਤੇ ਕੋਈ 2-4 ਮਹੀਨੇ ਪਸ਼ੂਆਂ ਦੇ 2-4 ਮਹੀਨੇ ਘਰ ਦਾ ਗੁਜ਼ਾਰਾ ਵਧੀਆ ਕਰੂਗੀ।
ਹਾਂ
ਠੀਕ ਹੈ, ਬਾਕੀ ਇਹ ਤਾਂ ਭੱਜਦੀਆਂ ਨਹੀਂ ਹੁੰਦੀਆਂ, ਦੁੱਧ ਤੇ ਵੀ ਆਊਗੀ ਜਿਵੇਂ ਜਿਵੇਂ ਸਮਾਂ ਠੰਡਾ ਆਉਂਦਾ ਗਿਆ।
ਹਾਂ, ਠੀਕ ਹੈ ਜੀ।
ਤੇ ਬਾਕੀ ਸੰਧੂ ਸਾਹਿਬ ਰੇਟ ਇਹਦਾ ਬਿਲਕੁਲ ਜਾਇਜ਼ 13,500,
ਇਹ 13,500।
500 ਰੁਪਈਆ ਛੋੜ, ਬਾਕੀ ਸਮੇਂ ਦੇ ਮੁਤਾਬਕ
ਲਓ ਜੀ, ਲਓ ਵੀ ਦੋਸਤੋ, 13,500 ਦੇ ਵਿੱਚ ਤੁਹਾਨੂੰ ਮਿਲ ਜੂਗੀ, 500 ਰੁਪਈਆ ਛੋਟ ਵਿੱਚ, ਠੀਕ ਹੈ ਜੀ।
ਛੋੜ ਛੱਪਾ ਹੋਰ ਵੀ ਮਾਨਤਾਨ ਜੇ ਲੱਗਦਾ ਹੋ ਤੇ ਕਰ ਹੋ ਜੂਗਾ ਜੀ।
ਹੋਰ ਵੀ ਛੋਟ ਛੱਪਾ ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਹੋਈ ਮੌਕੇ ਤੇ ਮਾਨਤਾਨ ਹੋ ਜੂਗਾ। ਸੋ ਬਿਲਕੁਲ ਵਾਜਬ ਛੋਟਾ ਰੇਟ, ਸੋ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਚਾਹ ਪਾਣੀ ਦਾ ਡੰਗਾ ਡੂੰਗਾ ਚੰਗਾ ਸਾਰ ਦੂ ਕਰਮਾਂ ਵਾਲੀ, ਠੀਕ ਆ।
ਸੰਧੂ ਸਾਹਿਬ ਇਹ ਬੂਰੀ ਆ,
ਇੱਕ ਸੈਕਿੰਡ ਨੰਬਰ ਤੇ ਬੂਰੀ ਹਰਵੇਲ।
ਇਹ ਪੰਜ ਕਲਿਆਣੀ ਵੀ ਕਹਿ ਸਕਦੇ ਆ, ਤਿਲਾਂ ਵਾਲੀ ਵੀ ਕਹਿ ਸਕਦੇ ਆ।
ਅੱਛਾ ਜੀ, ਲਓ ਜੀ, ਬੂਰੀ ਆ ਦੋਸਤੋ, ਤਿਲਾਂ ਵਾਲੀ ਆ, ਪੰਜ ਕਲਿਆਣੀ ਵੀ ਆ, ਕਿਉਂਕਿ ਖੁਰ ਖੁਰ ਚਾਰੇ ਧੁੱਪੇ ਆ, ਅੱਖਾਂ ਦੇ ਵਿੱਚ ਥੋੜਾ ਬਹੁਤਾ ਜਵਾਬ, ਪਤਲੀ ਚਮੜੀ।
ਚੋਣ ਚਾਣ ਬਹੁਤ ਵਧੀਆ ਵਾ, ਪੋਲੀ ਆ।
ਅੱਜ ਹਰਵੇਲ ਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਆ?
ਸੰਧੂ ਸਾਹਿਬ ਇਹਨੂੰ ਕੋਈ ਅੱਜ 15 ਤੋਂ 20 ਦਿਨ ਦਾ ਸਮਾਂ ਹੋਊਗਾ।
ਲਓ ਜੀ, 15 ਤੋਂ 20 ਕੁ ਦਿਨਾਂ ਦਾ ਭਰਾਵੋ ਸਮਾਂ ਹੋ ਗਿਆ ਅੱਜ ਸੂਈ ਨੂੰ। ਬੱਚਾ ਕੱਟੀ ਮਗਰ ਕੱਟਾ?
ਪਿੱਛੇ ਇਹਦੇ ਕੱਟਾ ਵਾ ਜੀ ਅਜੂਬੇ ਦਾ, ਠੀਕ ਆ, ਤੇ ਬਹੁਤ ਸੋਹਣਾ ਨੀਲੀ ਦਾ ਕੱਟਾ ਪਿੱਛੇ।
ਅੱਛਾ, ਓਕੇ। ਲਓ ਜੀ, ਲਓ ਜੀ, ਮਗਰ ਅਜੂਬੇ ਸਾਹਣ ਦਾ ਦੋਸਤੋ ਕੱਟਾ ਹੈ, ਮੇਲ ਕਾਫ ਹੈ ਇਸ ਮੈਂ ਦੇ, ਤਿਲਾਂ ਵਾਲੀ ਬੂਰੀ ਆ, ਸਿੰਗਲ ਹੱਡੀ ਵਿੱਚ ਆ।
ਚੋਣ ਠੰਡੀ ਠੰਡੀ ਬਹੁਤ ਆ ਜੀ।
ਅੱਛਾ, ਦੁੱਧ ਕਿੰਨਾ ਕੁ ਇਸ ਵਕਤ?
ਦੁੱਧ ਸੰਧੂ ਸਾਹਿਬ ਜਿੰਨਾ ਕਿ ਆਪਾਂ ਚਵਾਈ ਦੀ ਗੱਲ ਕਰੀਏ 7 ਕਿਲੋ ਹੋਊ।
7 ਕਿਲੋ।
ਬਿਲਕੁਲ ਜੀ, ਹੋ ਸਕਦਾ 7 ਸਵਾ 7 ਅੰਦਾਜ਼ਾ ਇੱਥੇ।
ਲਓ ਜੀ, 7 ਕਿਲੋ ਦੁੱਧ ਆ ਦੋਸਤੋ, ਬੂਰੀ ਮੱਝ ਆ। ਤੇ ਚੋਣ ਚਾਣ ਦੀ ਵੀ ਤੁਸੀਂ ਨਾਲ ਦੀ ਨਾਲ ਹੀ ਦੇਖ ਲਿਓ, ਠੀਕ ਆ ਜੀ। ਚੋਣ ਚਾਣ ਵੀ ਚੰਗੀ ਆ। ਆਹ ਦੇਖੋ ਜੀ।
ਹਾਂ।
ਲਓ ਜੀ।
ਤਾਜ਼ੀ ਹੈ ਸੰਧੂ ਸਾਹਿਬ, ਬਾਕੀ ਚਲੋ ਆਪਦੀ ਕੋਈ ਸਾਂਭ ਸੰਭਾਲ ਕਰਕੇ ਕੋਈ ਕਿਲੋ 2 ਕਿਲੋ ਦਾ ਜਿਹੜਾ ਫਰਕ ਪਾਊਗੀ।
ਹਾਂ ਹਾਂ, ਆਹ ਲਓ।
ਬਾਕੀ ਰੇਟ ਬਹੁਤ ਜਾਇਜ਼ ਆ ਸੰਧੂ ਸਾਹਿਬ ਇਹਦਾ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਆ ਜੀ। ਸੋ ਵਾਜਬ ਤੇ ਜਾਇਜ਼ ਰੇਟ ਆ, ਠੀਕ ਆ। ਮਿਲਦੀ ਹਰਵੇਲ ਦੋਨੋਂ ਟਾਈਮ ਬੱਚੇ ਦੀ ਆ।
ਬਿਲਕੁਲ ਸੰਧੂ ਸਾਹਿਬ। ਦੋ ਹਾਂ, ਬਿਲਕੁਲ ਜੀ, ਤਾਜ਼ੀ ਮੱਝ ਆ ਸੰਧੂ ਸਾਹਿਬ, ਚਵਾਈ ਨਾਲ।
ਹਾਂ ਹਾਂ, ਬੱਚਾ ਆਪਾਂ ਦਿਖਾ ਦਿੰਦੇ ਆ।
ਹਾਂ ਹਾਂ,
ਬੱਚੇ ਤੋਂ ਵੇਖੋ ਦੋਸਤੋ, ਤੁਸੀਂ ਅੰਦਾਜ਼ਾ ਲਾ ਲੈਣਾ, ਕੂਲਾ ਬੱਚਾ ਕੋਈ 20 ਕੁ ਦਿਨਾਂ ਤੱਕ, 18 20 ਕੁ ਦਿਨਾਂ ਦਾ ਐਸਟੀਮੇਟ ਲਾ ਲਿਓ ਕੋਈ।
ਠੀਕ ਹੈ ਜੀ। ਬਿਲਕੁਲ ਜੀ।
ਆ ਕੂਲਾ ਹੀ ਬੱਚਾ, ਠੀਕ ਆ ਜੀ।
ਹਾਂ, ਕੱਟਾ ਵਾ ਜੀ।
ਆ ਕੱਟਾ ਟੇਢੇ ਕੱਟ ਦੇ ਵਿੱਚ, ਕੱਟ ਟੁੱਟ ਜਾਂਦਾ ਵਿੱਚੋਂ ਸੈਂਟਰ ਚੋਂ, ਠੀਕ ਆ ਜੀ। ਅੱਖ ਬਿੱਲੀ ਆ, ਮਗਰਲੇ ਖੋਰਾਂ ਦੇ ਨਿਸ਼ਾਨ ਆ, ਇਹ ਕੱਟਾ ਮਗਰ, ਠੀਕ ਆ ਜੀ। ਤੇ 20 ਕੁ ਦਿਨਾਂ ਦਾ ਸੂਆ ਤੇ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਵੀਰ ਹਰਵੇਲ ਨੇ। ਬਾਕੀ ਚੋਣ ਚਾਣ ਕਿੱਦਾਂ ਉਹ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਦਿਖਾਈ ਜਾਂਦੇ ਪਏ ਆ, ਠੀਕ ਆ ਜੀ।
ਚੋਣ ਬਹੁਤ ਵਧੀਆ ਜੀ। ਬਿਲਕੁਲ ਜੀ। ਬਾਕੀ ਸੰਧੂ ਸਾਹਿਬ ਮੰਨ ਕੇ ਚੱਲੋ ਜੇ 7-8 ਕਿਲੋ ਵੀ ਦੇਈ ਜਾਂਦੀ ਆ, ਚੰਗਾ ਸੰਘਣਾ ਦੁੱਧ ਹੈ ਇਹਦਾ ਤੇ ਘਰ ਦਾ ਗੁਜ਼ਾਰਾ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ।
ਜਿੰਨਾ ਕੁ ਆਪਾਂ ਰੇਟ ਦੱਸਣ ਲੱਗੇ ਆ, ਜਦੋਂ ਮਰਜ਼ੀ 5000 ਦਾ ਕੱਟਾ ਵੇਚ ਦਿਓ, 35,000 ਦੀ ਮੱਝ ਵੇਚ ਦਿਓ, 6 ਮਹੀਨੇ ਪੀ ਕੇ ਵੀ, ਤੇ ਜੇ ਗੱਭਣ ਨਿਕਲ ਆਈ ਤੇ ਉਸ ਤੋਂ ਵੱਧ।
ਹਾਂ, ਹੁਣ 7 ਕਿਲੋ ਹੈ।
ਹਾਂ, 7 ਕਿਲੋ ਜੀ।
ਕੀ ਮੁੱਲ ਰਹੂਗਾ?
ਬਾਕੀ ਮੁੱਲ ਸੰਧੂ ਸਾਹਿਬ ਇਹਦਾ 61,000 ਮਾਣ ਤਾਨ ਹੋਊਗਾ।
ਅੱਛਾ ਜੀ, 61,000।
ਬਿਲਕੁਲ ਜੀ, ਬਿਲਕੁਲ ਜੀ,
ਲਓ ਜੀ, 61,000 ਦੋਸਤੋ ਇਹਦੀ ਮੰਗ ਆ, ਡਿਮਾਂਡ ਆ, ਵਿੱਚੋਂ ਮਾਣ ਤਾਨ ਜਿੰਨਾ ਤੁਹਾਨੂੰ ਦੱਸ ਦਿੱਤਾ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਤੀਸਰੇ ਨੰਬਰ ਤੇ ਤੁਹਾਨੂੰ ਮੱਝ ਦਿਖਾਉਣੇ ਆ, ਬੂਰੀ ਨੀਲੀ ਆ, ਠੀਕ ਹੈ ਜੀ।
ਬਿਲਕੁਲ ਸੰਧੂ ਸਾਹਿਬ, ਮੱਝ ਬਹੁਤ ਵਧੀਆ ਹੈ।
ਹਾਂ ਹਾਂ,
ਇੱਕ ਮਿੰਟ ਜੀ,
ਠੀਕ ਹੈ ਜੀ। ਤੇ ਬੂਰੀਆਂ ਖਰੀਦਣ ਤੇ ਵੀ ਬੜੇ ਵੀਰ ਚਾਹਵਾਨ ਆ, ਸ਼ੌਕੀਨ ਆ, ਉਹ ਤੁਸੀਂ ਹੱਥ ਪਾ ਲਿਓ, ਠੀਕ ਹੈ ਜੀ। ਬੂਰੀ ਆ, ਨੀਲੀ ਆ, ਤੇ ਬਾਕੀ ਤੁਹਾਨੂੰ ਮਾਰਕਿੰਗ ਆਪਾਂ ਦਿਖਾ ਦਿੰਨੇ ਆ। ਮਗਰ ਇਹਦੇ ਕੱਟੀ ਆ ਜੀ, ਲਓ ਵੀ ਕੱਟੀ ਦਿਖਾ ਦਈਏ।
ਆਹ ਕੱਟੀ ਆ ਜੀ,
ਆਹ ਮਗਰ ਕੱਟੀ ਆ, ਠੀਕ ਹੈ ਜੀ।
ਕੱਟੀ ਬਹੁਤ ਵਧੀਆ ਨੀਲੀ ਦੇ ਵਿੱਚ ਆ, ਬਿਲਕੁਲ ਬਿੱਲੀ ਮਣਕੀ ਅੱਖ ਆ, ਬੱਗੀ ਮੁੱਛ ਆ, ਛੋਟੀ ਸਿੰਗੀ ਆ।
ਹਾਂ ਹਾਂ, ਠੀਕ।
ਬਾਕੀ ਆ ਸੰਧੂ ਸਾਹਿਬ ਆਪਾਂ ਕੋਈ ਇਹਦਾ ਅੰਦਾਜ਼ਾ ਲਾਵਾਂਗੇ 3 3.5 ਮਹੀਨੇ ਦਾ।
ਅੱਜ ਕਿੰਨੇ ਦਿਨਾਂ ਦੇ ਵਿੱਚ ਹਰਵੇਲ ਸੂਆ? 3 3.5 ਮਹੀਨਿਆਂ ਦੀ ਹੈ।
ਬਿਲਕੁਲ ਸੰਧੂ ਸਾਹਿਬ, ਇਹਦੀ ਆਪਾਂ ਬੈਕ ਹਿਸਟਰੀ ਦੱਸ ਦਿੰਦੇ ਆ।
ਹਾਂਜੀ,
ਬਹੁਤ ਵਧੀਆ ਘਰਾਣੇ ਟਿਕਾਣੇ ਤੋਂ ਮੱਝ ਆਈ ਆ।
ਠੀਕ ਹੈ ਜੀ।
ਇੱਕ ਬਜ਼ੁਰਗ ਆ ਜਿਨ੍ਹਾਂ ਕੋਲੋਂ ਮੱਝ ਆਈ ਸੀ, ਉਹਨਾਂ ਦੇ ਚੂਲੇ ਤੇ ਸੱਟ ਲੱਗਣ ਕਰਕੇ ਉਹਨਾਂ ਮਜਬੂਰੀ 'ਚ ਵੇਚੀ ਆ ਕਿ ਇਹਨੂੰ ਕੋਈ ਚੋਣ ਵਾਲਾ ਨਹੀਂ ਸੀ,
ਹਾਂਜੀ, ਅੱਛਾ ਅੱਛਾ ਜੀ, ਉਹੀ ਚੋਂਦੇ ਸੀ ਘਰੇ ਇਕੱਲੇ।
ਉਹੀ ਚੋਂਦੇ ਸੀਗੇ।
ਅੱਛਾ ਜੀ,
ਤੇ ਬਹੁਤ ਚੰਗੀ ਭਾਰੀ ਮੱਝ ਆ। ਉਹਨਾਂ ਦੇ ਮੁਤਾਬਕ ਜਿਹੜਾ ਇਹ 14-15 ਕਿਲੋ ਦੀ ਮਾਲਕ ਆ।
ਅੱਛਾ ਜੀ।
ਬਾਕੀ ਠੰਡੀ ਸੀਲ ਆ, ਚਵਾਈ ਇੱਕ ਨੰਬਰ ਆ।
ਹੁਣ ਕਿੰਨਾ ਦੁੱਧ ਦੇ ਥੱਲੇ?
ਹੁਣ ਸੰਧੂ ਸਾਹਿਬ ਵੈਸੇ ਉਹਨਾਂ ਦੇ ਮੈਨੂੰ 9.5 ਕਿਲੋ ਕਿਹਾ ਸੀਗਾ, ਆਪਾਂ ਸੰਧੂ ਸਾਹਿਬ 8 ਕਿਲੋ ਦੇ ਦੇਵਾਂਗੇ ਇਹਨੂੰ।
ਹਾਂਜੀ, 8 ਕਿਲੋ ਦੇ।
ਬਿਲਕੁਲ ਜੀ।
ਲਓ ਜੀ, ਸੋ 8 ਕਿਲੋ ਦੋਸਤੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ।
ਬਾਕੀ ਸੰਧੂ ਸਾਹਿਬ ਚੰਗੀ ਸੇਵਾ ਹੋ ਜੇ, ਸਭ ਕੁਝ ਸਾਂਭ ਸੰਭਾਲ ਹੋ ਜੇ। ਇਹ ਕਾਫੀ ਦਿਨਾਂ ਤੋਂ ਮੱਝ ਟੁੱਟੀ ਆ ਸਾਂਭ ਸੰਭਾਲ ਤੋਂ, ਕਿਉਂਕਿ ਉਹਨਾਂ ਦੇ ਸੱਟ ਲੱਗਣ ਕਰਕੇ।
ਹਾਂ, ਲਓ ਵੀ ਕੱਦ ਵਜਨ ਦੋਸਤੋ ਸੋਹਣਾ ਹੈ, ਮੈਂ ਇਹਦਾ ਹੈ ਪਤਲੇ ਪਿੰਡੇ ਦੀ ਆ, ਬਿਲਕੁਲ ਇੱਕ ਸਾਰ ਪਿੱਠ ਪੁੜੇ ਤੋਂ, ਠੀਕ ਹੈ ਜੀ।
ਹੋ ਸਕਦਾ ਸੰਧੂ ਸਾਹਿਬ ਵਾਪਸ
ਤੇ 8 ਕਿਲੋ ਦੁੱਧ,
ਕੋਈ ਜ਼ਿਆਦਾ ਸਮਾਂ ਤਾਂ ਇਹਨੂੰ ਹੋਇਆ ਨਹੀਂ, ਹੋ ਸਕਦਾ ਵਾਪਸ ਆਪਦੇ ਰੂਟੀਨ 'ਚ ਜ਼ਿਆਦਾ ਨਹੀਂ ਤੇ 10-11 ਕਿਲੋ ਤੇ ਚੱਲੇ।
ਠੀਕ ਹੈ ਜੀ।
ਕਿਉਂ ਚੱਲੇ? ਕਿਉਂਕਿ ਇਹ ਸੇਵਾ ਤੋਂ ਖੁੰਝੀ ਆਈ ਆ।
ਹਾਂ, ਲਓ ਦੋਸਤੋ, ਕਈ ਵਾਰਾਂ ਵੀਰ ਨੇ ਦੱਸ ਹੀ ਦਿੱਤਾ ਵੀ ਜਿਹੜਾ ਵੀਰ ਨੂੰ ਚਵਾਈ ਕਰਦਾ ਸੀਗਾ ਬਜ਼ੁਰਗ, ਤੇ ਕਿਤੇ ਨਾ ਕਿਤੇ ਅਨਫੋਰਚੂਨੇਟਲੀ ਚਲੋ ਉਹਨਾਂ ਦੇ ਕਿਤੇ ਨਾ ਕਿਤੇ ਸੱਟ ਲੱਗਣ ਦੇ ਕਰਕੇ ਉਹ ਮੰਜੇ ਤੇ ਪੈਣ ਕਰਕੇ ਵੀ ਜਿਹੜਾ ਪਸ਼ੂ ਸਾਂਭ ਸੰਭਾਲ ਨਹੀਂ, ਕੇਅਰ ਨਹੀਂ ਹੋਈ ਚੰਗੀ ਤਰ੍ਹਾਂ, ਜਾਂ ਚੋਣ ਚਵਾਉਣ ਦਾ ਥੋੜਾ ਔਖਾ ਹੋ ਗਿਆ, ਤੇ ਉਹਨਾਂ ਦੇ ਕੋਲੋਂ ਵੀਰਾਂ ਦਾ ਵੀ ਆਪਾਂ ਖਰੀਦੀ ਆ, ਲਈ ਆ, ਠੀਕ ਆ ਜੀ। ਅੱਗੇ ਮੇਰਾ ਵੀਰ ਕੋਈ ਚੰਗੀ ਕੇਅਰ ਕਰ ਲਊਗਾ, ਕੋਈ ਚੰਗੀ ਸਾਂਭ ਸੰਭਾਲ ਕਰ ਲਊਗਾ, ਠੀਕ ਆ ਜੀ।
ਬਾਕੀ 14-15 ਕਿਲੋ ਦੀ ਉਹ ਕਹਿੰਦੇ ਵੀ ਇਹ ਮਾਲਕ ਆ, ਪਿਓਰ ਨੀਲੀ ਆ।
ਹਾਂ
ਠੀਕ ਹੈ ਜੀ।
ਬਿਲਕੁਲ,
ਉਹ ਕਹਿੰਦੇ ਵੀ ਥੋੜਾ ਸਾਂਭ ਤੋਂ ਥੋੜਾ ਖੁੰਝ ਗਈ ਆ ਕਈ ਦਿਨਾਂ ਤੋਂ, ਵਾਪਸ ਸਾਂਭ ਵਾਲੀ ਥਾਂ ਤੇ ਜਾਵੇ ਤਾਂ ਇਹ ਉੱਥੇ ਹੀ ਆ ਜਾਊਗੀ।
ਹਾਂਜੀ ਹਾਂਜੀ ਬਿਲਕੁਲ,
ਦੇਖੋ ਨੀਲੀ ਆ, ਨਿੱਕੀ ਸਿੰਗੀ ਆ, ਭਾਰੇ ਵਜਨ ਦੇ ਵਿੱਚ ਆ, ਬੂਰੀ ਨੀਲੀ ਆ ਇਹ।
ਹਾਂ ਬਿਲਕੁਲ। ਲਓ ਵੀ ਭਰਾਵੋ, ਇਹ ਬੂਰੀ ਨੀਲੀ ਦੇ ਵਿੱਚ ਮੱਝ ਆਪਾਂ ਤੁਹਾਨੂੰ ਦਿਖਾਤੀ ਆ। 8 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਠੀਕ ਆ ਜੀ। ਤੇ ਮਿਲਦੀ ਮੁਲਦੀ ਹਰਵੇਲ ਮਿੱਠੀ ਆ, ਬੱਚੇ ਬੁੱਚੇ ਨੂੰ ਦੋਵੇਂ ਟਾਈਮ।
ਹਾਂ ਬਿਲਕੁਲ ਜੀ, ਬੱਚੇ ਤੇ ਆਪਾਂ ਨਾਲ ਹੀ ਚੁਆਈ ਦਿਖਾ ਦਿੰਦੇ ਆ, ਬਹੁਤ ਚੰਗੀ ਆ।
ਠੀਕ ਹੈ ਜੀ। ਤੇ ਕੀ ਇਹਦੀ ਮੰਗ, ਕੀ ਰੇਟ, ਕੀ ਮੁੱਲ?
ਮੰਗ ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਤਾਂ ਮੱਝ ਆ, ਜੇ ਘਰੇ ਟਿਕਾ ਕੇ ਵੇਚੀਏ ਤਾਂ ਭਾਵੇਂ ਅਗਲੀ ਵਾਰ ਆਪਾਂ 1.5 ਦੀ ਵੇਚਦੀ, ਉਹ ਨਹੀਂ ਗੱਲ।
ਹਾਂ
ਬਾਕੀ ਚਲੋ ਆਪਾਂ ਜਿਹੜਾ ਲੈ ਦੇ ਜਾਂ 68,500 ਮੁੱਲ ਆ, ਵਿੱਚੋਂ ਸਿਰਫ ਛੋੜ ਹੋਊਗੀ।
ਹਾਂ, 68.5 ਵਿੱਚੋਂ ਛੋਟ ਹੀ ਹੋਊਗੀ।
ਬਿਲਕੁਲ ਜੀ, ਛੋੜ ਹੋਊਗੀ।
ਲਓ ਜੀ,
ਬਾਕੀ ਵਜਨ ਹੀ ਸੰਧੂ ਸਾਹਿਬ ਇਹਨੂੰ 50,000 ਦਾ ਲੱਗਾ।
ਠੀਕ ਹੈ ਜੀ। ਲਓ ਜੀ, 68,500 ਦੋਸਤੋ ਇਹਦਾ ਮੁੱਲ ਆ, ਠੀਕ ਆ ਜੀ। ਡਿਮਾਂਡ ਵੀਰ ਨੇ ਕੀਤੀ ਲੈਣ ਦੇਣ, ਤੇ 68,500 ਦੇ ਵਿੱਚੋਂ ਛੋਟ ਛਾਪਾ ਹੋ ਜਾਊਗਾ।
ਬਿਊਟੀ ਬਹੁਤ ਜ਼ਿਆਦਾ,
ਆਹ ਫੇਸ ਫੂਸ ਕੁਆਲਿਟੀ ਦੀ ਵੇਖੋ, ਠੀਕ ਆ ਜੀ। ਅੱਖਾਂ ਬਿੱਲੀਆਂ ਨੇ, ਬੱਗੀ ਮੁੱਛ, ਨਾਸ ਬੱਗੀ ਆ, ਠੀਕ ਆ ਜੀ, ਮੱਥੇ ਬੱਲ ਤੇ ਚਾਰੇ ਖੁਰ ਧੁੱਪੇ ਆ, ਬੂਰੀ ਆ, ਨੀਲੀ ਦੇ ਵਿੱਚ ਆ, ਠੀਕ ਆ।
ਨਿੱਕੀ ਸਿੰਗੀ ਆ। ਬਾਕੀ ਇੰਨੀ ਕਿ ਮੈਨੂੰ ਇਤਿਹਾਸ ਹੈਗੀ ਆ ਕਿ ਜੇ ਟਿਕ ਕੇ ਜਿਹਦੇ ਕੋਲੇ ਵੀ ਜਾਵੇ, ਚੰਗੀ ਸੇਵਾ ਕਰ ਲੇ, ਵਾਪਸ ਫਿਰ 10-11 ਕਿਲੋ ਤੇ ਹੋ ਸਕਦਾ ਆ ਜੇ।
ਹਾਂ ਹਾਂ ਹਾਂ, ਦੇਖੋ ਪਤਾ ਹੀ ਨਹੀਂਗਾ ਪਸ਼ੂ ਨੇ, ਪਸ਼ੂ ਤਾਂ।
ਠੀਕ ਹੈ, ਨਹੀਂ ਤੇ ਹਨਾ ਚੰਗੀ ਖਾਨਦਾਨੀ ਤੋਂ ਮੱਝ, ਕਿਉਂਕਿ ਇਹਦਾ ਦੇਖੋ ਨੀਲੀ ਜਿਹੜੀ ਬਿਲਕੁਲ ਪੈਰ ਦੇਖੋ ਸੰਧੂ ਸਾਹਿਬ, ਇਹਦੀ ਕੁਆਲਿਟੀ ਦਿਖਾਓ ਮਾੜੀ ਜਿਹੀ, ਕਿੱਡਾ ਚੌੜਾ ਪੈਰ ਆ, ਹਾਥੀਆਂ ਵਾਂਗੂ।
ਹਾਂ ਬਿਲਕੁਲ, ਤੇ ਹਾਂ ਬਿਲਕੁਲ ਬਿਲਕੁਲ।
ਠੀਕ ਆ, ਭਾਰਾ ਫੇਸ, ਖੁੱਲਾ ਸੋਹਣਾ ਲੇਵਾ,
ਲਓ ਦੋਸਤੋ, ਠੀਕ ਆ, ਮੋਟੇ ਸੁੰਬੇ ਆ ਦੋਸਤੋ, ਠੀਕ ਆ ਜੀ।
ਹਨਾ।
ਤੇ ਮੋਟੀ ਲੱਤ ਦੀ ਆ, ਪੱਟੋਂ ਮੋਟੀ ਆ, ਠੀਕ ਆ। ਤੇ ਬਾਕੀ ਆ ਜਿਹੜੀ ਮਾਰਕਿੰਗ ਆ, ਇਹ ਕਰੈਕਟਰ ਆ, ਇਹ ਦੋਸਤੋ ਸਟਰਕਚਰ ਆ।
ਅੱਗੇ ਸੰਧੂ ਸਾਹਿਬ ਬੱਚੇ ਲੈਣੇ ਹੋਣ ਜਾਂ ਚਵਾਈ ਤੇ ਵੀ ਲਾਉਣੀ ਹੋਵੇ ਘਰੇ ਤਾਂ ਬਹੁਤ ਹੀ ਮਤਲਬ ਚੰਗੀ ਮੱਝ ਆ, ਲੋੜ ਤੋਂ ਵੱਧ ਚੰਗੀ ਆ।
ਹਾਂ ਆ
ਚਲੋ ਆਪਾਂ ਨਹੀਂ ਇੰਨੀਆਂ ਘਰੇ ਰੱਖ ਸਕਦੇ, ਦਿਲ ਤਾਂ ਆਪਦਾ ਵੀ ਕਰਦਾ।
ਬਿਲਕੁਲ ਜੀ ਬਿਲਕੁਲ। ਹਾਂ, ਲਓ ਵੀ ਭਰਾਵੋ, ਠੀਕ ਆ ਜੀ। ਰੇਟ ਇਹਦਾ ਤੁਹਾਨੂੰ ਦੋਸਤੋ ਜ਼ਿਕਰ ਕਰ ਹੀ ਦਿੱਤਾ। ਬਾਕੀ ਆਓ ਇੱਥੇ ਆਪਣੀ ਚੋ ਕੇ ਤਸੱਲੀ ਕਰੋ, ਨਰਕ ਪਰਖ ਕਰੋ। ਬਾਕੀ ਚਵਾਈਆਂ ਜਿਹੜੀਆਂ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਸਾਰੇ ਪਸ਼ੂਆਂ ਦੀਆਂ ਦਿਖਾਤੀਆਂ ਨੇ, ਤਾਂ ਜੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਉਹ ਤੁਸੀਂ ਡਿਸਾਈਡ ਕਰ ਸਕਦੇ ਜੇ। ਇੱਥੇ ਆਣ ਕੇ ਵੇਖਣੀ ਚਾਹੁੰਦਾ ਕੋਈ, ਚਵਾਈ ਕਰਕੇ ਵੇਖਣੀ ਚਾਹੁੰਦਾ, ਤੇ ਉਹ ਇੱਛਾ ਤੁਹਾਡੀ ਹੈ, ਠੀਕ ਹੈ ਜੀ। ਇਹ ਅੱਜ ਟੋਟਲ ਤਿੰਨ ਨਗ ਨੇ ਵੀਰ ਹਰਵੇਲ ਦੇ ਕੋਲ, ਤੇ ਨੰਬਰ ਹਰਵੇਲ ਬੋਲ ਦਈਏ ਆਪਣੇ।
9903682025, 9906382025।
ਠੀਕ ਹੈ ਜੀ। ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਇਹ ਤੁਹਾਨੂੰ ਨਗ ਆਪਾਂ ਜਿਹੜੇ ਟੋਟਲ ਤਿੰਨ ਦਿਖਾਉਣੇ ਸੀਗੇ, ਠੀਕ ਹੈ ਜੀ। ਇੱਕ ਵੈੜ ਦਿਖਾਤੀ ਆ, ਬਿਲਕੁਲ ਵਾਜਬ ਜਾਇਜ਼ ਰੇਟ ਆ। ਦੋ ਮੱਝਾਂ ਦਿਖਾਤੀਆਂ ਬੂਰੀਆਂ। ਸੋ ਪਸ਼ੂ ਪਸੰਦ ਆਏ ਹੋਣਗੇ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਨਵੇਂ ਕਿਸਾਨ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।